ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਸਵੇਰ ਦੇ 9 ਵਜੇ ਦਾ ਟਾਈਮ ਹੈ ਤੇ ਮੈਂ ਡੰਗਰਾਂ ਦੀਆਂ ਧਾਰਾਂ ਧੁਰਾਂ ਕੱਢ ਕੇ, ਪਾਣੀ ਪੂਣੀ ਡਾਹ ਕੇ ਡੰਗਰਾਂ ਨੂੰ ਫ੍ਰੀ ਹੋ ਚੁੱਕਿਆ ਹਾਂ। ਤੇ ਇੱਧਰ ਆਪਣੇ ਤਿੰਨੋਂ ਭਾਂਜੇ ਨੇ ਇਕੱਠੇ ਹੋਏ ਅੱਜ ਤੇ ਤਿਆਰੀ ਕਰ ਰਹੇ ਨੇ। ਸਤਵਿੰਦਰ ਵੀ ਹੈ ਤੇ ਸਭ ਨੇ ਨਹਾ ਧੋ ਲਿਆ, ਤਿਆਰੀ ਕਰ ਰਹੇ ਨੇ ਤੇ ਆਪਾਂ ਵੀ ਨਹਾ ਧੋ ਕੇ ਤੇ ਕਰ ਲਈ ਤਿਆਰੀ, ਕਿਉਂਕਿ ਅਸੀਂ ਜਾਣਾ ਸ਼ਹਿਰ। ਤੇ ਮੈਂ ਖਾਣ ਲੱਗਾ ਸੀ ਰੋਟੀ, ਮੈਂ ਕਿਹਾ ਚਲੋ ਦੋ ਰੋਟੀਆਂ ਖਾ ਹੀ ਲੈਂਦੇ ਹਾਂ। ਤੇ ਇੱਧਰ ਸਾਰੇ ਜਾਣੇ ਹੋ ਗਏ ਤਿਆਰ, ਹੁਣ ਚੱਲੇ ਆ ਆਪਾਂ ਪਲੀਏ ਸ਼ਹਿਰ।
ਇਹਨੂੰ ਕੀ ਹੈ, ਇਹਦੇ ਨਾਲ ਟੋਰ ਨਹੀਂ, ਉਹਦੇ ਨਾਲ ਟੋਰ।
ਚਲੋ ਚੱਲ।
ਚੱਲ ਮੇਰਾ ਪੁੱਤ।
ਤੇ ਪਰਵਿੰਦਰ ਤੇ ਮਣੀ ਹੋ ਗਿਆ ਏ ਤੇ ਆਪਾਂ ਤਿੰਨ ਜਾਣੇ, ਅੰਮ੍ਰਿਤ, ਸਤਵਿੰਦਰ, ਮੈਂ, ਤੇ ਆਪਾਂ ਘਰ ਤੋਂ ਨਿਕਲ ਚੁੱਕੇ ਹਾਂ ਤੇ ਇਹਨਾਂ ਨੇ ਜਾਣਾ ਆਪਣੇ ਘਰੇ, ਵੱਡੇ ਭਾਂਜਿਆਂ ਨੇ ਦੋਨਾਂ ਨੇ, ਅੰਮ੍ਰਿਤ ਨੇ ਤੇ ਪਰਵਿੰਦਰ ਨੇ। ਪਰਵਿੰਦਰ ਤੇ ਮੈਨੂੰ ਪਰਸੋਂ ਛੱਡਣ ਆਇਆ ਸੀ, ਕਿਉਂਕਿ ਮੈਂ ਕੁਝ ਦਿਨ ਦੀਦੀ ਘਰੇ ਸੀ ਨਾ, ਇਹ ਗਏ ਸੀ ਪੰਜਾਬ ਦੀਦੀ ਤੇ ਪਰਵਿੰਦਰ, ਤੇ ਤਾਂ ਕਰਕੇ ਮੈਨੂੰ ਛੱਡਣ ਆਇਆ ਸੀ ਪਰਸੋਂ। ਤੇ ਇਹ ਕੱਲ੍ਹ ਵੀ ਰੁਕਿਆ ਸੀ, ਪਰਸੋਂ ਵੀ ਰੁਕਿਆ ਸੀ। ਤੇ ਫਿਰ ਛੋਟਾ ਅੰਮ੍ਰਿਤ ਵੀ ਆ ਗਿਆ ਸੀ ਦੂਜੇ ਦਿਨ, ਕਹਿੰਦਾ ਵੀ ਮੈਂ ਵੀ ਆ ਜਾਂਦਾ, ਚਲੋ ਰੌਣਕ ਮੇਲਾ ਲੱਗਾ ਹੈ, ਸਾਰੇ ਜਣੇ ਇਕੱਠੇ ਹੋਏ ਆ। ਤੇ ਉੱਧਰੋਂ ਲਖੀਮਪੁਰ ਤੋਂ ਮਨਰੂਪ ਵੀ ਆ ਗਿਆ ਸੀ, ਭੂਆ ਜੀ ਦੀ ਛੋਟੀ ਬੇਟੀ ਦਾ ਮੁੰਡਾ ਮਨਰੂਪ, ਛੋਟਾ ਭਾਂਜਾ ਮੇਰਾ। ਉਹ ਤਾਂ ਆਇਆ ਸੀ ਕਿਉਂਕਿ ਉਹਦੇ ਪੇਪਰ ਪੂਪਰ ਹੋ ਗਏ, ਛੁੱਟੀਆਂ ਛੁੱਟੀਆਂ ਪੈ ਗਈਆਂ ਸੀ ਤੇ ਹੁਣ ਹੋਲਾ ਮਹੱਲਾ ਸਾਡੇ ਇੱਥੇ ਹੁੰਦਾ ਨਾ, ਤੇ ਉਹ ਥੋੜ੍ਹੇ ਦਿਨ ਪਹਿਲਾਂ ਆ ਜਾਂਦਾ ਹੁੰਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਦੀਦੀ ਘਰੇ। ਸਭ ਤੋਂ ਪਹਿਲੇ ਇਹਨਾਂ ਨੇ ਆਪਣੇ ਘਰੇ ਬੈਗ ਬੂਗ ਆਪਣੇ ਰੱਖਣੇ ਆ, ਰਵਿੰਦਰ ਨੇ ਤੇ ਅੰਮ੍ਰਿਤ ਨੇ, ਤੇ ਬਸ ਚਾਹ ਚੂਹ ਪੀ ਕੇ ਤੇ ਫੇਰ ਆਪਾਂ ਸ਼ਹਿਰ ਜਾਵਾਂਗੇ ਸਾਰੇ ਜਾਣੇ ਇਕੱਠੇ ਹੋ ਕੇ। ਤੇ ਹੁਣ ਆਪਾਂ ਘਰੋਂ ਨਿਕਲ ਚੁੱਕੇ ਹਾਂ ਤੇ ਜਾਵਾਂਗੇ ਸਭ ਤੋਂ ਪਹਿਲੇ ਸਾਰੇ ਜਾਣੇ ਸ਼ਹਿਰ, ਸਭ ਨੂੰ ਆਪੋ ਆਪਣਾ ਕੰਮ ਹੀ। ਤੇ ਸਤਵਿੰਦਰ ਨੇ ਵੀ ਕੁਛ ਆਪਣਾ ਟਰੈਕਟਰ ਦਾ ਸਮਾਨ ਜਿਹਾ ਲੈਣਾ ਸੀ ਤੇ ਮੈਂ ਸਬਜ਼ੀਆਂ ਦੇ ਬੀਜ ਲੈਣੇ ਸੀ, ਮੈਂ ਤਾਂ ਕਰਕੇ ਇਹਨਾਂ ਨਾਲ ਆ ਗਿਆ। ਮੈਂ ਕਿਹਾ ਚਲੋ ਰੌਣਕ ਮੇਲੇ 'ਚ ਆਪਾਂ ਵੀ ਚੱਲ ਜਾਂਦੇ ਹਾਂ ਤੇ ਇਹਨਾਂ ਨਾਲ ਹੀ ਚੱਲ ਜੂੰਗਾ ਸਤਵਿੰਦਰ ਹੋਣਾ ਨਾਲ ਤੇ ਘਰੇ ਆ ਜੂੰਗਾ ਵਾਪਸ। ਪਰਵਿੰਦਰ ਨੇ ਤੇ ਅੰਮ੍ਰਿਤ ਨੇ ਬਸ ਆਪਣੇ ਘਰੇ ਰੁਕਣਾ ਹੈ। ਇਹ ਦੋਨੋਂ ਹੋਲੇ ਮਹੱਲੇ ਤੋਂ 2 ਕੁ ਦਿਨ ਪਹਿਲਾਂ ਆ ਜਾਣਗੇ ਸਾਡੇ ਘਰੇ ਆਪਣੇ ਕੱਪੜੇ ਕੁਪੜੇ ਲੈ ਕੇ, ਤੇ ਹੋਲੇ ਮਹੱਲੇ ਤੱਕ ਫਿਰ ਰਹਿੰਦੇ ਹੁੰਦੇ ਆ, ਕਿਉਂਕਿ ਇਹ ਸੇਵਾ ਕਰਦੇ ਹੁੰਦੇ ਗੁਰਦੁਆਰਾ ਸਾਹਿਬ 'ਚ। ਜਿਵੇਂ ਇੱਥੋਂ ਇਹਨਾਂ ਨੂੰ ਥੋੜ੍ਹਾ ਨੇੜੇ ਪੈ ਜਾਂਦਾ ਸਾਡੇ ਅੱਡੇ 'ਤੇ ਜਿਹੜਾ ਗੁਰਦੁਆਰਾ ਸਾਹਿਬ ਵੱਡਾ, ਉੱਥੇ ਹੋਲਾ ਮਹੱਲਾ ਸਮਾਗਮ ਮਨਾਇਆ ਜਾਂਦਾ ਹਰ ਸਾਲ ਬਹੁਤ ਧੂਮ ਧਾਮ ਨਾਲ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਪੰਜਾਬ ਤੋਂ ਵੀ, ਬਾਹਰ ਤੋਂ ਵੀ, ਤੇ ਬਹੁਤ ਜ਼ਿਆਦਾ ਵੱਡਾ ਪ੍ਰੋਗਰਾਮ ਮਨਾਇਆ ਜਾਂਦਾ ਹੋਲੇ ਮਹੱਲੇ ਦਾ। ਤੇ ਸਾਨੂੰ ਸਭ ਤੋਂ ਜ਼ਿਆਦਾ ਇਸ ਹੋਲੇ ਮਹੱਲੇ ਦਾ ਚਾਅ ਹੁੰਦਾ ਏ ਤੇ ਦਿਨ ਰਾਤ ਦੇ ਦੀਵਾਨ ਹੁੰਦੇ 3 ਦਿਨ, ਤੇ ਤਾਂ ਕਰਕੇ ਇਹ ਥੋੜ੍ਹੀ ਪਹਿਲੇ ਆ ਜਾਣਗੇ ਤੇ ਤਾਂ ਹੀ ਕਰਕੇ ਮੇਰਾ ਛੋਟਾ ਭਾਂਜਾ ਵੀ ਆ ਗਿਆ ਏ। ਤੇ ਆਪਾਂ ਸ਼ਹਿਰ ਐਂਟਰੀ ਕਰ ਲਈ ਹੈ ਤੇ ਸਤਵਿੰਦਰ ਨੇ ਆਪਣੇ ਕੱਪੜੇ ਲੈਣੇ ਸੀ ਤੇ ਕੁਝ ਆਪਣਾ ਲੋਅਰ ਵਗੈਰਾ, ਟੀ ਸ਼ਰਟ ਇੱਕ ਉਹਨੇ ਚੇਂਜ ਕਰਵਾਉਣੀ ਸੀ, ਥੋੜ੍ਹੇ ਦਿਨ ਪਹਿਲਾਂ ਲੈ ਕੇ ਗਿਆ ਸੀ ਤੇ ਉਹਦੇ ਫਿੱਟ ਨਹੀਂ ਆਏ ਸੀ। ਤੇ ਮਨਰੂਪ ਉੱਦਾਂ ਹੀ ਘੁੰਮਣ ਆ ਗਿਆ ਸਾਡੇ ਨਾਲ।
ਸਭ ਤੋਂ ਪਹਿਲਾਂ ਆਪਾਂ ਆ ਗਏ ਕੱਪੜਿਆਂ ਦੀ ਸ਼ੋਪ 'ਤੇ ਤੇ ਸਤਵਿੰਦਰ ਨੂੰ ਕੱਪੜੇ ਇੱਥੋਂ ਦਵਾਏ ਤੇ ਚੇਂਜ ਚੂੰਜ ਕਰਵਾਇਆ, ਲੋਵਰ ਲੂਵਰ ਜੋ ਉਹਨੇ ਕਰਵਾਉਣਾ ਸੀ। ਤੇ ਹੁਣ ਮੈਂ ਇੱਧਰ ਆ ਗਿਆ ਏ ਆਪਣੀਆਂ ਸਬਜ਼ੀਆਂ ਦੀ ਦੁਕਾਨ 'ਤੇ, ਤੇ ਸਬਜ਼ੀਆਂ ਦੇ ਸਾਰੇ ਬੀਜ ਲੈ ਲਏ ਮੈਂ, ਤੇ ਨਾਲੇ ਮੈਂ ਨਾ ਪਾਪੜ ਲੈ ਲਏ ਥੋੜ੍ਹੇ ਜਿਹੇ, ਮੈਨੂੰ ਬਹੁਤ ਵਧੀਆ ਲੱਗ ਰਹੇ। ਮੈਂ ਕਿਹਾ ਚਲੋ ਪਾਪੜ ਲੈ ਲੈਂਦੇ ਥੋੜ੍ਹੇ ਜਿਹੇ ਆਪਾਂ। ਤੇ ਇੱਧਰ ਫਿਰ ਮੈਂ ਦੁਬਾਰਾ ਆ ਗਿਆ ਸੀ ਆਪਣੇ ਮੋਬਾਇਲ ਦਾ ਮੈਂ ਨਾ ਗਾਰਡ ਪਵਾਉਣਾ ਸੀ, ਨਾਲੇ ਕਵਰ ਲੈਣਾ ਸੀ, ਉਹ ਪਵਾਇਆ। ਤੇ ਪਰਵਿੰਦਰ ਨੇ ਵੀ ਆਪਣਾ ਸਮਾਨ ਸਮੂਨ ਲੈਣਾ ਸੀ ਕੋਈ, ਉਹ ਵੀ ਲੈ ਆਇਆ ਸੀ। ਤੇ ਫ੍ਰੀ ਹੋ ਚੁੱਕੇ ਆ ਆਪਾਂ ਸਾਰੇ ਜਾਣੇ ਤੇ ਹੁਣ ਚੱਲਦੇ ਹਾਂ ਘਰ ਨੂੰ। ਤੇ ਇੱਥੇ ਨਾ ਸਤਵਿੰਦਰ ਨੇ ਦੁਕਾਨ ਤੋਂ ਟਰੈਕਟਰ ਦਾ ਕੋਈ ਸਮਾਨ ਜਿਹਾ ਲੈਣਾ ਸੀ ਤੇ ਉਹ ਲੈ ਰਿਹਾ ਏ, ਤੇ ਆਪਾਂ ਰੁਕੇ ਹਾਂ ਇੱਥੇ। ਤੇ ਹੁਣ ਸਾਰੇ ਜਾਣੇ ਅਸੀਂ ਆ ਗਏ ਹਾਂ ਗੋਲ ਗੱਪਿਆਂ ਦੀ ਰੇਹੜੀ ਕੋਲ, ਤੇ ਇੱਥੇ ਆਪਾਂ ਸਾਰੇ ਜਾਣੇ ਗੋਲ ਗੱਪੇ ਖਾਵਾਂਗੇ, ਫੇਰ ਚੱਲਾਂਗੇ ਘਰ ਨੂੰ। ਅਸੀਂ ਪਾਣੀ ਵਾਲੇ ਤੇ ਮਿੱਠੇ ਗੋਲ ਗੱਪੇ ਖਾ ਕੇ ਘਰ ਨੂੰ ਜਾ ਰਹੇ ਹਾਂ, ਤੇ ਗੋਲ ਗੱਪੇ ਵਾਕਈ ਬਹੁਤ ਸਵਾਦ ਸੀ। ਤੇ ਅਸੀਂ ਆ ਚੁੱਕੇ ਹਾਂ ਪਰਵਿੰਦਰ ਘਰੇ, ਤੇ ਇੱਧਰ ਇਹ ਲੱਗੇ ਫੋਟੋਆਂ ਫੋਟੋਆਂ ਖਿੱਚਣ।
ਹਾਂ ਹਾਂ, ਖਿੱਚ ਲਓ ਫੋਟੋਆਂ ਫੋਟੋਆਂ। ਇੰਨੀਆਂ ਫੋਟੋਆਂ ਖਿੱਚ ਖਿੱਚ ਕੀ ਕਰਨੀਆਂ, ਕਿੱਥੇ ਪਾਉਣੀਆਂ?
ਇੰਸਟਾ ਤੇ ਪਾਉਣੀ ਆ, ਪਰ ਆਪਾਂ ਨਹੀਂ ਖਿਚਾਣੇ, ਬੰਦਾ ਉਹੀ ਖਿਚਾਉਣੇ।
ਪਤਾ ਤੂੰ ਅੱਜ ਟੌਰ ਨਹੀਂ ਕੱਢੀ ਜਾ।
ਤੇ ਇੱਧਰ ਲੱਗੇ ਆ ਖਾਣ ਸਾਰੇ ਜਾਣੇ ਪਰੌਂਠੇ, ਆਲੂ ਵਾਲੇ ਪਰੌਂਠੇ ਬਣਵਾਏ ਸੀ। ਪਰਵਿੰਦਰ ਦੀਦੀ ਹੁਣਾਂ ਨੂੰ ਕਹਿ ਗਿਆ ਸੀ ਪਹਿਲੇ ਹੀ ਕਿ ਬਣਵਾ, ਸਾਡੇ ਆਉਂਦਿਆਂ ਤੱਕ ਬਣਾ ਦਿਓ ਪਰੌਂਠੇ। ਤੇ ਪਰੌਂਠੇ ਦੀਦੀ ਨੇ ਬਹੁਤ ਸਵਾਦ ਬਣਾਏ ਸੀ, ਖਾ ਕੇ ਮਜ਼ਾ ਆ ਗਿਆ, ਬਿਲਕੁਲ ਹੋਟਲਾਂ ਵਰਗੇ। ਤੇ ਹੁਣ ਮੈਂ, ਸਤਵਿੰਦਰ ਤੇ ਮਣੀ ਤੁਰ ਪਏ ਹਾਂ ਦੀਦੀ ਘਰੋਂ, ਤੇ ਹੁਣ ਜਾਵਾਂਗੇ ਘਰੇ ਆਪਾਂ। ਤੇ ਅਸੀਂ ਆਪਣੇ ਅੱਡੇ ਮਹਿੰਗਾਪੁਰ ਆ ਗਏ ਸੀ। ਇੱਥੇ ਸਤਵਿੰਦਰ ਦੇ ਡੈਡੀ ਦੀ ਦੁਕਾਨ ਹੈ ਤੇ ਵੀਰ ਜੀ ਲੱਗੇ ਆਪਣਾ ਕੰਮ ਕਰਨ, ਬਿਲਡਿੰਗ ਦੀ ਦੁਕਾਨ ਹੈ। ਤੇ ਥੋੜ੍ਹਾ ਚਿਰ ਇੱਥੇ ਰੁਕ ਗਏ। ਇਹ ਸਾਡਾ ਵੱਡਾ ਗੁਰਦੁਆਰਾ ਸਾਹਿਬ ਹੈ ਜਿੱਥੇ ਹੋਲੇ ਮਹੱਲੇ ਦਾ ਸਮਾਗਮ ਹੋਣਾ ਹੈ। ਸਤਵਿੰਦਰ ਨੇ ਇੱਕ ਕੋਕ ਦਾ can ਲੈ ਲਿਆ ਤੇ ਆਪਾਂ ਹੁਣ ਜਾ ਰਹੇ ਹਾਂ ਆਪਣੇ ਘਰ ਨੂੰ। ਪਰ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੰਗਲ ਦਾ ਰਸਤਾ ਪੂਰਾ। ਤੇ ਅਸੀਂ ਅੱਜ ਜਾ ਰਹੇ ਹਾਂ ਜੰਗਲ ਦੇ ਰਸਤੇ ਤੋਂ। ਸਤਵਿੰਦਰ ਨੇ ਪਾ ਲਿਆ ਮੋਟਰਸਾਈਕਲ। ਵੈਸੇ ਆਪਾਂ ਉੱਪਰ ਦੀ ਜਾਈਦਾ ਪੱਕੇ ਪੱਕੇ ਪਰਸਪੁਰ ਪਿੰਡ ਥਾਣੀ ਹੋ ਕੇ, ਤੇ ਇਹ ਥੋੜ੍ਹਾ ਸਾਨੂੰ ਸ਼ੋਰਟ ਪੈ ਜਾਂਦਾ ਏ। ਤੇ ਇਹ ਰਸਤਾ ਨਾ ਬੰਦ ਹੋ, ਪਹਿਲੇ ਚੱਲਦਾ ਹੁੰਦਾ ਸੀ, ਹੁਣ ਡੰਡੀ ਜਿਹੀ ਬਣ ਗਈ ਹੈ, ਪਰ ਗਰਮੀਆਂ 'ਚ ਨਿਕਲ ਨੁਕਲ ਜਾਂਦੇ ਲੋਕ ਸਾਰੇ ਜਾਣੇ ਇੱਥੋਂ। ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਉਦੋਂ ਇਹੀ ਮੇਨ ਰਸਤਾ ਸਾਨੂੰ ਚੱਲਦਾ, ਅਸੀਂ ਇੱਧਰੋਂ ਹੀ ਆਉਂਦੇ ਜਾਂਦੇ ਸੀ, ਸਕੂਲੇ ਪੜ੍ਹਨ ਜਾਂਦੇ ਸੀ, ਕੋਈ ਡਰ ਖਤਰਾ ਨਹੀਂ ਹੈ, ਪੂਰਾ ਜੰਗਲ ਦੇ ਵਿੱਚ ਦੀ ਰਸਤਾ ਏ। ਤੇ ਅੱਜ ਕਾਫੀ ਟਾਈਮ ਬਾਅਦ ਇੱਧਰੋਂ ਲੰਘੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਏ।
ਹਾਂਜੀ, ਇੱਥੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਮੋਰ, ਉਹ ਬੈਠੇ ਤੇ ਹਿਰਨ ਵੀ ਹੈ।
ਆ ਪਿੱਛੋਂ ਹੀ।
ਪਹਿਲੇ ਵੀ ਝੁੰਡ ਆਪਾਂ ਦੇਖਿਆ ਹਿਰਨਾਂ ਦਾ, ਉਹ ਵੀਡੀਓ ਬਣਾ ਨਹੀਂ ਪਾਏ। ਆਹ ਮੋਰ ਬੈਠੇ ਕਿੱਥੇ ਸਾਰੇ ਦਿਖਦੇ ਨਹੀਂ ਦੂਰੋਂ, ਉਹ ਜਾਂਦੇ ਇੱਕ ਉੱਧਰ, ਉਹ ਹਿਰਨ ਵੀ ਹੈਗਾ ਹੈ।
ਬੱਚੇ ਆ ਨਾਲ। ਉਹ ਬੱਚਾ ਵੇਖੋ ਨਾਲ ਇਹਦੇ ਕਿੱਡਾ।
ਕਾਂ। ਚਲੋ ਚਲੀਏ, ਦੂਰ ਹੈ ਬੜੀ, ਛੋਟਾ ਜਿਹਾ ਬੱਚਾ ਵੀ ਹੈ। ਇੱਧਰ ਬੈਂਤ ਵੀ ਆ, ਦੇਖੋ ਬੈਂਤ। ਹਾਂ ਓਏ ਹੈਂ, ਸ਼ਦਾਈ ਹੋ ਜਾਂਦੇ। ਛੱਤ। ਲਓ ਜੀ, ਘਰੇ ਆਪਾਂ ਪਹੁੰਚ ਚੁੱਕੇ ਹਾਂ ਤੇ ਆਪਣੇ ਕੁੱਤਿਆਂ ਨੂੰ ਵੇਖ ਕੇ ਚੜ ਗਿਆ ਚਾਅ। ਓਏ ਰੋਮੀ, ਬਹਿ ਜਾ ਟੇਕੇ ਬਾਊ। ਤੇ ਅੱਜ ਆਪਾਂ ਸ਼ਹਿਰੋਂ ਲਿਆਂਦੇ ਸਬਜ਼ੀਆਂ ਦੇ ਢੇਰ ਸਾਰੇ ਬੀਜ, ਤੇ ਆਪਾਂ ਕੱਲ੍ਹ ਤੱਕ ਜਾਂ ਪਰਸੋਂ ਤੱਕ ਬੀਜ ਦੇਣੇ ਆ ਥਾਂ ਥੂੰ ਬਣਾ ਕੇ। ਤੇ ਹੁਣ ਆਪਾਂ ਸਬਜ਼ੀਆਂ ਸੁਬਜ਼ੀਆਂ ਦੀਆਂ ਵੀ ਆਪਣਾ ਦੇਖਦੇ ਆ ਯਾਰ, ਬਹੁਤ ਲੇਟ ਹੋ ਰਹੀਆਂ। ਬਾਕੀ ਸਤਵਿੰਦਰ ਨੇ ਆਪਣੇ ਕੱਪੜੇ ਕੁੱਪੜੇ ਲੈਣੇ ਸੀ ਤੇ ਕੁਝ ਕੱਪੜੇ ਨੇ ਚੇਂਜ ਕਰਵਾਉਣੇ ਸੀ, ਲੋਅਰ ਤੇ ਇੱਕ ਸ਼ਰਟ, ਤੇ ਉਹ ਕਰਵਾ ਕੇ ਲਿਆਏ। ਤੇ ਨਾਲੇ ਅੱਜ ਅਮਰਤ ਤੇ ਪ੍ਰਵਿੰਦਰ ਵੀ ਘਰੇ ਚਲੇ ਗਏ ਆਪਣੇ।
ਤੇ ਹੁਣ ਤੁਹਾਨੂੰ ਦਿਖਾਉਣਾ ਆ, ਆਪਾਂ ਪਾਪੜ ਲਏ ਸੀ ਥੋੜ੍ਹੇ ਜਿਹੇ, ਆਹ ਚੌਲਾਂ ਵਾਲੇ ਤੇ ਆਲੂ ਵਾਲੇ, ਤੇ ਆਹ ਸਬਜ਼ੀਆਂ ਦੇ ਬੀਜ ਲਏ ਆਪਾਂ। ਸਭ ਦੇ ਪੈਕੇਟ ਦਸਾਂ ਦਸਾਂ ਦੇ ਆਏ ਸੀ। ਹਰ ਤਰ੍ਹਾਂ ਦੀਆਂ ਸਬਜ਼ੀਆਂ ਦੇ ਆਪਾਂ ਜੋ ਵੀ ਗਰਮੀਆਂ 'ਚ ਬੀਜੀਆਂ ਜਾਂਦੀਆਂ ਏ, ਇਹਨਾਂ ਦੇ ਬੀਜ ਲਏ ਆ ਤੇ ਥੋੜ੍ਹੇ ਦਿਨਾਂ ਤੱਕ ਆਪਾਂ ਬੀਜ ਦੇਣੇ ਥਾਂ ਬਣਾ ਕੇ। ਇਹ ਲਗਭਗ 14-15 ਪੈਕੇਟ ਹੈ ਤੇ ਮੈਨੂੰ ਬਹੁਤ ਸ਼ੌਂਕ ਹੈ ਖੁਦ ਸਬਜ਼ੀਆਂ ਬੀਜਣੀਆਂ। ਨਾਲੇ ਮੈਂ ਤੁਹਾਨੂੰ ਦਿਖਾਉਂਦਾ ਆਪਣੇ ਮੋਬਾਇਲ ਦਾ ਮੈਂ ਆਹ ਕਵਰ ਪਵਾਇਆ ਹੈ, ਬਹੁਤ ਸੋਹਣਾ ਲੱਗਾ, ਪਰਵਿੰਦਰ ਨੇ ਪਸੰਦ ਕੀਤਾ ਸੀ। ਮੈਂ ਜਦੋਂ ਦਾ ਫੋਨ ਲਿਆ ਸੀ ਮੈਂ ਕਵਰ ਪਵਾਇਆ ਹੀ ਨਹੀਂ ਸੀ, ਪੁਰਾਣੇ ਕਵਰ ਨਾਲ ਹੀ ਚਲਾ ਰਿਹਾ ਸੀ। ਫਿਰ ਮੈਂ ਕਿਹਾ ਇੱਦਾਂ ਸੇਫਟੀ ਰਹਿੰਦੀ ਹੈ। ਤੇ ਠੀਕ ਹੈ ਜੀ, ਫਿਰ ਇਸ ਦੇ ਨਾਲ ਹੀ ਆਪਾਂ ਅੱਜ ਦੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦਾ ਵਲੌਗ ਚੰਗਾ ਲੱਗਾ ਹੋਊਗਾ ਜੀ। ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਪੂਰਾ ਵਲੌਗ ਦੇਖਣ ਲਈ ਧੰਨਵਾਦ ਜੀ।